ਅਸਲਾਮੁ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅੱਜ ਦੀ ਕਥਾ ਦੇ ਵਿੱਚ Gyani Sant Singh Maskeen ਜੀ ਬੜੇ ਵੱਡੇ ਵੱਡੇ ਖੁਲਾਸੇ ਕਰਨ ਡਏ ਹੈਗੇ ਆ ਕਿ ਉਹਨਾਂ ਨੂੰ ਜੇਲ੍ਹ ਦੇ ਵਿੱਚ ਕਿਉਂ ਪਾਇਆ ਗਿਆ ਤੇ ਜਦੋਂ ਕੁਝ ਵਿਦਵਾਨਾਂ ਨੇ ਮਿਲ ਕੇ ਉਹਨਾਂ ਨੂੰ ਘੇਰਿਆ ਔਰ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਤੇ ਕਿਸ ਤਰ੍ਹਾਂ ਰਦਾਸ ਦੀ ਤਾਕਤ ਦੇ ਨਾਲ Gyani Sant Singh Maskeen ਉਹਨਾਂ ਦੇ ਚੁੰਗਲ ਚੋਂ ਨਿਕਲੇ। ਇਹ ਸਾਰਾ ਕੁਝ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਬਹੁਤ ਵਧੀਆ ਵੀਡੀਓ ਹੈਗੀ, ਸੋ ਚੱਲ ਕੇ ਵੀਡੀਓ ਵੇਖਣੀ ਹੈ, ਫਿਰ ਕਰਨੀ ਉਸ ਤੇ ਵਿਚਾਰ।
ਇਸੇ ਤਰ੍ਹਾਂ ਲੜੀ ਬੰਗਲਾ ਸਾਹਿਬ ਵੀ ਚੱਲਦੀ, ਉਹ ਪੰਦਰਾਂ ਦਿਨ ਪਿੱਛੇ ਸੀ, ਇਸ ਵਾਸਤੇ ਪੰਦਰਾਂ ਵੀਹ ਦਿਨ ਬਾਅਦ ਵਿੱਚ ਭੋਗ ਪਿਆ। ਜਦੋਂ ਲੜੀਵਾਰ ਕਥਾ ਦੇ ਸੁਖਮਨੀ ਸਾਹਿਬ ਚੱਲ ਰਹੀ ਸੀ, ਉਦੋਂ ਦਾਸ ਨੇ ਕਿਧਰੇ ਦੋ ਪੰਕਤੀਆਂ ਦੇ ਉੱਤੇ ਪੰਦਰਾਂ ਵੀਹ ਦਿਨ ਲਾ ਦਿੱਤੇ। ਉਂਝ ਮੈਂ ਇੱਕ ਅਸ਼ਟਪਦੀ ਇੱਕ ਟਾਈਮ ਵਿੱਚ ਰੋਜ਼ ਕਰ ਦਿੰਦਾ ਸੀ, ਪਰ ਦੋ ਪੰਕਤੀਆਂ ਨੇ ਐਸਾ ਮੈਨੂੰ ਰੋਕਿਆ, ਮੈਂ ਪੰਦਰਾਂ ਦਿਨ ਅੱਗੇ ਨਹੀਂ ਜਾ ਸਕਿਆ। ਜੋ ਹੋਵਾ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਨੇ।
ਬੇਸ਼ੱਕ, ਵਾਹ, ਕਮਾਲ ਹੈ ਯਾਰ।
ਜੋ ਹੋ ਗਿਆ ਹੋਣਾ ਹੀ ਸੀ ਹੁਕਮ।
ਬਿਲਕੁਲ।
ਅਦਕੀ ਇਹ ਪਿਛਲੇ ਸਾਲ ਦੀ ਗੱਲ ਹੈ, ਬੰਗਲਾ ਸਾਹਿਬ ਤੋਂ ਕਥਾ ਕਰਕੇ ਜਿਉਂ ਮੈਂ ਆ ਰਿਹਾ, ਸੀੜੀਆਂ ਤੋਂ ਉਤਰ ਰਿਹਾ, ਇੱਕ ਬੜਾ ਹੀ ਚੋਟੀ ਦਾ ਲਿਖਾਰੀ ਹੈ ਨਾਮਵਰ, ਜਿਹਦੇ ਲੇਖ ਹਿੰਦੀ ਦੇ ਚੋਟੀ ਦੇ ਅਖਬਾਰਾਂ 'ਚ ਅਕਸਰ ਛਪਦੇ ਰਹਿੰਦੇ ਨੇ, ਬੜਾ ਮੰਨਿਆ ਮੰਨਿਆ ਪ੍ਰਤਿਸ਼ਠਿਤ ਬੰਦਾ, ਪੰਜ ਸੱਤ ਬੰਦਿਆਂ ਦੇ ਨਾਲ ਉਹਨੇ ਮੈਨੂੰ ਘੇਰ ਲਿਆ ਤੇ ਕਹਿਣ ਲੱਗੇ, Giani ਜੀ, ਸਾਨੂੰ ਕਈ ਸਾਲ ਪਹਿਲੇ ਤੁਹਾਡੀ ਉਹ ਕਥਾ ਜੋ ਪੰਦਰਾਂ ਦਿਨ ਤੁਸੀਂ ਕੀਤੀ ਸੀ ਉਹ ਯਾਦ ਵੀ ਹੈ ਤੇ ਉਹ ਟੇਪ ਵੀ ਕੀਤੀ ਸੀ। ਜੋ ਹੋਆ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਨੇ। ਤੁਸੀਂ ਇਹ ਆਖਿਆ ਸੀ ਔਰ ਸਾਨੂੰ ਚੰਗਾ ਲੱਗਿਆ ਸੀ। ਹੁਕਮ ਦੀ ਵਾਕਈ ਜਿਹੜੀ ਤਸਵੀਰ ਹੈ ਉਹ ਸਾਨੂੰ ਸਮਝ ਚ ਆਈ। ਪਰ ਹੁਣ ਚੌਰਾਸੀ ਵਿੱਚ ਔਰ ਤਿਰਾਸੀ ਚੌਰਾਸੀ ਦੋ ਸਾਲਾਂ ਵਿੱਚ ਤੁਸੀਂ ਸਾਰੇ ਦੇਸ਼ ਵਿੱਚ ਭਰਮਣ ਕਰਕੇ ਆਖਿਆ ਜੋ ਹੋਇਆ ਕੌਮ ਨਾਲ ਨਹੀਂ ਹੋਣਾ ਚਾਹੀਦਾ ਸੀ, ਜੋ ਹੋਇਆ ਇਹ ਗਲਤ ਹੋਇਆ ਹੈ। ਔਰ ਇਸ ਕਹਿਣੇ ਨਾਲ ਤੁਹਾਨੂੰ ਸਜ਼ਾ ਵੀ ਮਿਲੀ, ਤੁਹਾਡੇ ਤੇ ਕੇਸ ਵੀ ਬਣੇ। ਕਹਿੰਦੇ ਇਹ ਦੋ ਰੰਗੀ ਸਾਡੀ ਸਮਝ 'ਚ ਨਹੀਂ ਆਈ ਤੁਹਾਡੀ। ਉਦੋਂ ਕਹਿੰਦੇ ਸੀ ਤੁਸੀਂ ਜੋ ਹੋਆ ਹੋਵਤ ਸੋ ਜਾਣੇ, ਜੋ ਹੋ ਗਿਆ ਹੋਣਾ ਹੀ ਸੀ। ਫਿਰ ਸਾਲ ਭਰ ਦੇਸ਼ ਦਾ ਭਰਮਣ ਕਰ ਕਰਕੇ ਆਖਦੇ ਰਹੇ ਜੋ ਹੋਇਆ ਹੈ ਗਲਤ ਹੋਇਆ ਹੈ, ਇਹ ਸਹੀ ਨਹੀਂ ਹੋਇਆ। ਮੈਨੂੰ ਕਹਿਣ ਲੱਗੇ ਪੰਦਰਾਂ ਦਿਨ ਦੀ ਤੁਹਾਡੀ ਕਥਾ ਠੀਕ ਸੀ ਜਾਂ ਇਹ ਠੀਕ ਹੈ, ਪਹਿਲੇ ਇਹ ਫੈਸਲਾ ਕਰਕੇ ਸਾਨੂੰ ਦੱਸ ਦਿਓ, ਅਸੀਂ ਉਹ ਮੰਨ ਲਈਏ।
ਯਕੀਨ ਜਾਣੋ, ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਦਫਾ ਮਹਿਸੂਸ ਕੀਤਾ ਕਿ ਚੋਟੀ ਦੇ ਸਿਆਣੇ ਮਨੁੱਖਾਂ 'ਚ ਮੈਂ ਘਿਰ ਗਿਆ ਤੇ ਮੇਰੇ ਕੋਲ ਕੋਈ ਜਵਾਬ ਨਹੀਂ। ਵਾਕਈ ਮੈਂ ਆਖਿਆ ਸੀ, ਜੋ ਹੋਇਆ ਗਲਤ ਹੋਇਆ, ਸਹੀ ਨਹੀਂ ਹੋਇਆ। ਔਰ ਪੰਦਰਾਂ ਦਿਨ ਮੈਂ ਇਹ ਵੀ ਕਥਾ ਕੀਤੀ ਸੀ, ਉਸ ਤੋਂ ਅੱਗੇ ਫਿਰ ਪ੍ਰਕਰਨ ਬਦਲ ਗਏ ਸਨ ਕਿ ਜੋ ਹੋਆ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਨੇ। ਜੋ ਹੋ ਗਿਆ ਤੇ ਹੋਣਾ ਹੀ ਸੀ, ਹੁਕਮ ਹੈ। ਤੇ ਜੋ ਹੁਕਮ ਨੂੰ ਸਮਝ ਲੈਂਦਾ ਹੈ, Parmatma ਨੂੰ ਸਮਝ ਲੈਂਦਾ ਹੈ। ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਉਸਨੇ Parmatma ਦਾ ਭੇਦ ਜਾਣ ਲਿਆ, ਉਹਦੇ ਰਾਜ਼ ਨੂੰ ਸਮਝ ਗਿਆ। ਜਿਸਨੇ ਹੁਕਮ ਨੂੰ ਸਮਝ ਲਿਆ ਤੇ ਹੁਕਮ ਨੂੰ ਮੰਨ ਲਿਆ। ਉਹਨਾਂ ਦੇ ਹੱਥ ਦੇ ਵਿੱਚ ਕਾਗਜ਼ ਵੀ ਸਨ, ਮੇਰੇ ਬੋਲ ਨੋਟ ਵੀ ਕਰਨਾ ਚਾਹੁੰਦੇ ਸਨ ਤੇ ਮੈਨੂੰ ਇਹ ਵੀ ਪਤਾ ਸੀ ਕੱਲ੍ਹ ਨੂੰ ਇਹਨਾਂ ਨੇ ਛਾਪ ਵੀ ਦੇਣੇ ਨੇ। ਤਾਂ ਮੈਨੂੰ ਘਬਰਾਹਟ ਵੀ ਹੋਈ। ਮੈਨੂੰ ਕਹਿਣ ਲੱਗੇ, ਅਸੀਂ ਕੋਈ ਲੰਬੀ ਚੌੜੀ ਤੁਹਾਡੇ ਨਾਲ ਗੱਲ ਨਹੀਂ ਕਰਨੀ, ਐਨੀ ਉਹ ਜੋ ਪੰਦਰਾਂ ਦਿਨ ਤੁਸੀਂ ਕਥਾ ਕੀਤੀ ਸੀ ਉਹ ਠੀਕ ਹੈ ਜਾਂ ਹੁਣ ਤੁਸੀਂ ਜਿਹੜਾ ਬੋਲੇ ਹੋ ਇਹ ਠੀਕ ਹੈ, ਬਸ ਇੰਨਾ ਹੀ ਅਸੀਂ ਜਾਣਨਾ ਚਾਹੁੰਦੇ ਹਾਂ, ਹੋਰ ਕੁਝ ਨਹੀਂ। ਕਿਉਂਕਿ ਦੋਵੇਂ ਮੁਖਾਲਫ ਨੇ। ਉਦੋਂ ਤੁਸੀਂ ਆਖਿਆ ਸੀ ਜੋ ਹੋ ਜਾਂਦਾ ਹੈ, ਜੋ ਹੋ ਗਿਆ ਇਹ ਹੋਣਾ ਹੀ ਸੀ, ਹੁਕਮ ਹੈ। ਤੇ ਹੁਣ ਤੁਸੀਂ ਆਖਿਆ ਜੋ ਹੋ ਗਿਆ ਇਹ ਗਲਤ ਹੋਇਆ, ਇਹ ਸਹੀ ਨਹੀਂ ਹੋਇਆ। ਕਹਿੰਦੇ ਤੁਸੀਂ ਉਹੀ ਹੋ, ਜ਼ਬਾਨ ਤੁਹਾਡੀ ਉਹੀ ਹੈ, ਪਰ ਬੋਲ ਇੱਕ ਨਹੀਂ ਨੇ। ਤੁਸੀਂ ਦੱਸੋ ਉਹ ਠੀਕ ਸੀ ਜਾਂ ਇਹ? ਆਖਰ ਦੋਵਾਂ 'ਚ ਕੋਈ ਇੱਕ ਠੀਕ ਹੋ ਸਕਦਾ ਹੈ, ਕਿਉਂਕਿ ਦੋਵੇਂ ਮੁਖਾਲਫ ਗੱਲਾਂ ਨੇ, ਦੋਹਾਂ ਦਾ ਆਪਸ ਦੇ ਸੰਗਮ ਨਹੀਂ ਹੈ। ਸ਼ਾਇਦ ਉਸੇ ਦਿਨ ਹੀ ਮੈਨੂੰ ਪਤਾ ਚੱਲਿਆ ਕਿ ਅਰਦਾਸ ਕਿਸ ਨੂੰ ਕਹਿੰਦੇ ਨੇ, ਤੇ ਮੈਂ ਓਪਰੇ ਢੰਗ ਨਾਲ ਹੀ ਅਰਦਾਸ ਕੀਤੀ ਹੋਣੀ ਹੈ ਜਦ ਕੀਤੀ ਹੋਣੀ। ਉਸ ਦਿਨ ਦਿਲ ਚੋਂ ਨਿਕਲੀ, ਮੈਂ ਕਿ ਹੇ ਗੁਰੂ ਹਰਕ੍ਰਿਸ਼ਨ ਜੀ, ਤੇਰੀ ਚੌਖਟ ਤੇ ਮੈਂ ਖੜਿਆ ਤੇ ਤੂੰ ਤੇ ਗੁੰਗੇ ਦੇ ਸਿਰ ਤੇ ਛੜੀ ਰੱਖ ਕੇ ਉਹਦੇ ਕੋਲ ਗੀਤਾ ਦੇ ਅਰਥ ਕਰਾ ਲਏ ਸਨ। ਇਹ ਬੜੇ ਚੋਟੀ ਦੇ ਵਿਦਵਾਨ ਨੇ ਤੇ ਮੈਂ ਫਸ ਗਿਆ, ਆਪਣੇ ਕੋਲ ਜਵਾਬ ਨਹੀਂ ਬਣਦਾ। ਤੇ ਜੇ ਜਵਾਬ ਨਾ ਬਣਿਆ ਤਾਂ ਪਾਤਸ਼ਾਹ ਮੈਂ ਤੇਰੇ ਦਰ ਦਾ ਝਾੜੂ ਬਰਦਾਰ ਤੇਰੀ ਗੱਲ ਸੁਣਾਨਾ, ਅੱਜ ਮੇਰੀ ਲੱਜਾ ਰੱਖਣੀ ਹੈ। ਇਹਨਾਂ ਕੋਲ ਮੈਂ ਅੱਜ ਸੁਰਖਰੂ ਹੋਣਾ ਚਾਹੀਦਾ ਹੈ, ਅੱਜ ਬੇਇੱਜ਼ਤ ਨਹੀਂ ਹੋਣਾ ਚਾਹੁੰਦਾ। ਅਰਦਾਸ ਕਿਤਨੀ ਗਹਿਰੀ ਜਾ ਸਕਦੀ ਹੈ ਇਹ ਮੈਨੂੰ ਉਸ ਦਿਨ ਪਤਾ ਚੱਲਿਆ, ਉਂਝ ਨਹੀਂ। ਜ਼ਿੰਦਗੀ ਭਾਵੇਂ ਮੇਰੀ ਸਾਰੀ ਲੰਘ ਗਈ ਸੀ। ਕੋਈ ਜਪ ਤਪ ਇਤਨਾ ਗਹਿਰਾ ਨਹੀਂ ਜਾਂਦਾ, ਕੋਈ ਸਾਧਨਾ ਇਤਨੀ ਗਹਿਰੀ ਨਹੀਂ ਜਾਂਦੀ ਜਿਤਨੀ ਗਹਿਰੀ ਅਰਦਾਸ ਚਲੀ ਜਾਂਦੀ। ਸ਼ਾਇਦ ਇਸੇ ਵਾਸਤੇ ਹੀ ਗੁਰੂ ਦਾ ਹੁਕਮ ਹੈ ਅਰਦਾਸ ਤੂੰ ਲਾਜ਼ਮੀ ਕਰਨੀ ਹੈ, ਅਰਦਾਸ ਦੇ ਸ਼ਾਮਲ ਹੋਣਾ ਹੈ। ਅੰਦਰੋਂ ਅਰਦਾਸ ਨਿਕਲੀ, ਮੈਂ ਕਿ ਮਹਾਰਾਜ ਉਹ ਛੜੀ ਜ਼ਰਾ ਇਧਰ ਵੀ ਫੇਰ ਦੇ।
ਆਪਣੇ ਕੋਲ ਜਵਾਬ ਨਹੀਂ ਹੈ। ਤੇ ਜੇ ਮੈਂ ਇੱਕ ਕਬੂਲ ਕਰਦਾ ਤਾਂ ਇੱਕ ਤੇ ਝੂਠ ਹੋ ਗਿਆ, ਤੇਰੇ ਦਰ ਦਾ ਝਾੜੂ ਬਰਦਾਰ ਤੇ ਸਾਬਤ ਹੋ ਗਿਆ ਝੂਠ ਬੋਲਦਾ, ਗਲਤ ਬਿਆਨੀ ਕਰਦਾ। ਯਕੀਨ ਜਾਣੋ ਮੈਂ ਪਹਿਲੀ ਦਫਾ ਦੇਖਿਆ ਅਰਦਾਸ ਕਬੂਲ ਹੋਈ। ਇਕਬਾਲ ਨੇ ਕਿਸੇ ਵਕਤ ਕਿਹਾ ਸੀ, ਦਿਲ ਸੇ ਜੋ ਬਾਤ ਨਿਕਲਤੀ ਹੈ ਅਸਰ ਰੱਖਤੀ ਹੈ, ਪਰ ਨਹੀਂ ਤਾਕਤੇ ਪਰਵਾਜ਼ ਮਗਰ ਰੱਖਤੀ ਹੈ। ਮੈਂ ਉਹਨਾਂ ਨੂੰ ਗਰਜ ਕੇ ਆਖਿਆ, ਮੈਂ ਦੋਵੇਂ ਜੋ ਆਖਿਆ ਠੀਕ ਆਖਿਆ, ਉਦੋਂ ਵੀ ਠੀਕ ਆਖਿਆ ਸੀ, ਹੁਣ ਵੀ ਠੀਕ ਆਖਿਆ।
ਬੋਲੇ ਸੋ ਨਿਹਾਲ।
ਮੈਂ ਕਿਹਾ ਮੈਂ ਉਦੋਂ ਵੀ ਸਹੀ ਆਖਿਆ ਸੀ, ਹੁਣ ਵੀ ਸਹੀ ਆਖਿਆ। ਕਹਿਣਗੇ ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਉਦੋਂ ਤੁਸੀਂ ਆਖਿਆ ਸੀ ਜੋ ਹੋ ਗਿਆ ਇਹ ਹੁਕਮ ਹੈ Parmatma ਦਾ, ਇਹਨੂੰ ਮੰਨ ਲੈ। ਤੇ ਹੁਣ ਤੁਸੀਂ ਇਹ ਆਖਿਆ ਜੋ ਹੋ ਗਿਆ ਇਹ ਨਹੀਂ ਹੋਣਾ ਚਾਹੀਦਾ ਸੀ। ਮੈਂ ਕਿਹਾ ਇਸ ਤਰ੍ਹਾਂ ਹੈ, ਜੋ ਹੋਇਆ ਕੌਮ ਨਾਲ ਮੈਂ ਮੰਨਦਾ ਹੋਣਾ ਹੀ ਸੀ, ਐਸਾ ਹੋਣਾ ਹੀ ਸੀ, ਪਰ ਕੌਮ ਦੇ ਅੰਦਰ ਰੋਸ ਪੈਦਾ ਹੋ ਗਿਆ, ਹੋਣਾ ਹੀ ਸੀ। ਮੇਰੇ ਪੈਰਾਂ ਦੇ ਥੱਲੇ ਕਿਸੇ ਨੇ ਬਲਦੀ ਹੋਈ ਅੱਗ ਰੱਖ ਦਿੱਤੀ, ਮੈਂ ਐਸਾ ਸਮਝਦਾ ਹੋਣਾ ਹੀ ਸੀ, ਪਰ ਮੇਰੇ ਮੂੰਹੋਂ ਚੀਖ ਨਿਕਲ ਗਈ, ਨਿਕਲਣੀ ਸੀ। ਮੈਂ ਫਿਰ ਦੁਹਰਾਵਾਂ ਜੋ ਮੈਂ ਉਦਾਹਰਣ ਦਿੱਤਾ ਵੀ ਮੇਰੇ ਰਸਤੇ 'ਚ ਕਿਸੇ ਨੇ ਅੱਗ ਵਿਛਾ ਦਿੱਤੀ, ਮੈਂ ਮੰਨਦਾ ਐਸਾ ਹੋਣਾ ਹੀ ਸੀ, ਮੈਨੂੰ ਚੱਲਣਾ ਹੀ ਸੀ, ਪਰ ਅੱਗ ਤੇ ਚਲਦਿਆਂ ਮੂੰਹੋਂ ਚੀਖ ਨਿਕਲ ਗਈ, ਨਿਕਲਣੀ ਸੀ, ਹੋਣਾ ਹੀ ਸੀ। ਜੋ ਹੋ ਗਿਆ ਇਹ ਹੋਣਾ ਹੀ ਸੀ, ਮੈਂ ਮੰਨਦਾ, ਪਰ ਰੋਸ ਪੈਦਾ ਹੋ ਗਿਆ, ਇਹ ਨਿਕਲਣਾ ਹੀ ਸੀ, ਰੋਸ ਹੋਣਾ ਹੀ ਸੀ, ਇਹਨੂੰ ਵੀ ਹੁਕਮ ਮੰਨ ਲਓ। ਮੈਂ ਉਦੋਂ ਵੀ ਜੋ ਆਖਿਆ ਸੀ ਉਹਨੂੰ ਵੀ ਹੁਕਮ ਮੰਨ ਲਓ, ਜੋ ਹੁਣ ਮੈਂ ਆਖਿਆ ਇਹਨੂੰ ਵੀ ਹੁਕਮ ਮੰਨ ਲਓ। ਪੈਰਾਂ ਥੱਲੇ ਮੇਰੇ ਅੱਗ ਕਿਸੇ ਨੇ ਰੱਖਣੀ ਸੀ, ਮੈਂ ਫਿਰ ਦੁਹਰਾ ਦਿਆਂ, ਮੈਂ ਸਮਝਦਾ ਇਹ ਅੱਗ ਰੱਖਣੀ ਸੀ ਕਿਸੇ ਨੇ, ਇਹ ਅੱਗ ਪੈਣੀ ਸੀ, ਐਸਾ ਹੋਣਾ ਹੀ ਸੀ, ਪਰ ਮੂੰਹੋਂ ਚੀਖ ਨਿਕਲ ਗਈ, ਨਿਕਲਣੀ ਸੀ, ਰੋਸ ਨਿਕਲ ਗਿਆ, ਨਿਕਲਣਾ ਹੀ ਸੀ। ਹੱਸਦਿਆਂ ਮੈਨੂੰ ਕਹਿਣ ਲੱਗਿਆ, ਅਸੀਂ ਤੇ ਸੰਗਲ ਲੈ ਕੇ ਆਏ ਸੀ ਤੁਹਾਨੂੰ ਫਸਾਉਣ ਲਈ, ਤੁਸੀਂ ਤੇ ਤੋੜ ਦਿੱਤੇ। ਮੈਂ ਕਿਹਾ ਮੈਂ ਦੋਵੇਂ ਵਕਤ ਠੀਕ ਆਖਿਆ ਸੀ। ਰੋਸ ਨਿਕਲ ਗਿਆ, ਨਿਕਲ ਜਾਂਦਾ ਹੈ। ਚੰਦਨ ਨੂੰ ਵੀ ਜ਼ਿਆਦਾ ਰਗੜੋ ਉਹ ਵੀ ਗਰਮ ਹੋ ਜਾਂਦਾ ਹੈ। ਇਹ ਤੇ ਐਸਾ ਹੈ, ਜੇ ਕਿਸੇ ਦਾ ਜ਼ਬਰ ਹੋਣਾ ਸੀ, ਹੋਣਾ ਹੀ ਸੀ, ਐਸਾ ਹੋਣਾ ਸੀ, ਸ਼ਾਇਦ ਕੌਮ ਦੇ ਕਰਮ, ਪਰ ਰੋਸ ਪੈਦਾ ਹੋ ਗਿਆ ਔਰ ਮੂੰਹ ਐਸੇ ਬੋਲ ਨਿਕਲ ਗਏ, ਨਿਕਲਨੇ ਸਨ, ਇਹ ਵੀ ਇੱਕ ਹੁਕਮ।
ਉਹ ਹੱਸਦੇ ਹੋਏ ਚਲੇ ਗਏ। ਮੈਂ ਪੌੜੀਆਂ ਤੇ ਫਿਰ ਮੱਥਾ ਟੇਕਿਆ। ਮੈਂ ਕਿਹਾ ਬਾਬਾ ਤੂੰ ਮੇਰੀ ਲੱਜਾ ਰੱਖ ਦਿੱਤੀ, ਗੱਲ ਬਣ ਗਈ। ਜੋ ਹੋਆ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਨੇ। ਤੱਤੀ ਤਵੀ ਤੇ ਬੈਠਣਾ ਸੀ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਉਹ ਕਹਿੰਦੇ ਨੇ ਹੁਕਮ, ਪਰ ਛੇਵੇਂ ਰੂਪ ਨੇ ਤਲਵਾਰ ਖਿੱਚ ਲਈ, ਹੁਕਮ। ਐਸਾ ਵੀ ਹੋਣਾ ਸੀ। ਛੇਵੇਂ ਗੁਰੂ ਨਾਨਕ ਦੇ ਅੰਦਰ ਰੋਸ ਪੈਦਾ ਹੋ ਗਿਆ, ਹੋਣਾ ਹੀ ਸੀ, ਇਹ ਵੀ ਇੱਕ ਹੁਕਮ। ਇਹ ਉਸ ਵਕਤ ਦੇ ਜਹਾਂਗੀਰ ਨੂੰ ਵੀ ਕਬੂਲ ਨਾ ਹੋਇਆ। ਉਹਨੇ ਛੇਵੇਂ ਪਾਤਸ਼ਾਹ ਨੂੰ ਪਕੜ ਕੇ ਗਵਾਲੀਅਰ ਦੇ ਕਿਲੇ ਦੇ ਵਿੱਚ ਕੈਦ ਕਰ ਦਿੱਤਾ ਸੀ। ਇਹ ਨਹੀਂ ਕਬੂਲ ਆਉਂਦਾ ਸਤਾਧਾਰੀ ਨੂੰ। ਐਸਾ ਸਿਲਸਿਲਾ ਜੋ ਹੈ ਚੱਲਿਆ ਆ ਰਿਹਾ। ਤੋ ਕ੍ਰਾਂਤੀ ਦਾ ਰੰਗ ਭਰਿਆ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ, ਉਹਨਾਂ ਨੇ ਪੀਰੀ ਦੇ ਨਾਲ ਮੀਰੀ ਨੂੰ ਜੋੜ ਦਿੱਤਾ। ਉਸਨੇ ਉਹਨਾਂ ਦੀ ਦੇਣ, ਜੈਸੇ ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਅਕਸਰ ਦੇਖੇ ਨੇ ਜਿਹੜੇ ਬਾਦਸ਼ਾਹ ਨੇ ਉਹ ਕੇਵਲ ਬਾਦਸ਼ਾਹ ਹੁੰਦੇ ਨੇ, ਦਰਵੇਸ਼ ਨਹੀਂ ਹੁੰਦੇ, ਔਰ ਜਿਹੜੇ ਦਰਵੇਸ਼ ਹੁੰਦੇ ਨੇ ਕੇਵਲ ਦਰਵੇਸ਼ ਹੁੰਦੇ ਨੇ, ਬਾਦਸ਼ਾਹ ਨਹੀਂ ਹੁੰਦੇ। ਪਰ ਨੰਦ ਲਾਲ ਕਹਿੰਦੇ ਨੇ, ਜਦ ਮੈਂ ਗੁਰੂ ਗੋਬਿੰਦ ਸਿੰਘ ਜੀ ਨੂੰ ਵੇਖਦਾ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਇਹ ਤੇ ਬਾਹਰੋਂ ਬਾਦਸ਼ਾਹ ਹੈ, ਅੰਦਰੋਂ ਦਰਵੇਸ਼ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਮੋਤੀਆਂ ਦੀ ਮਾਲਾ ਪਹਿਨ ਲਈ, ਸੀਸ ਤੇ ਕਲਗੀ ਲਾ ਲਈ, ਘੋੜਿਆਂ ਦੀ ਅਸਵਾਰੀ ਔਰ ਹੁਕਮਨਾਮੇ ਜਾਰੀ ਕਰ ਦਿੱਤੇ। ਆਇੰਦਾ ਤੋਂ ਸਿੱਖ ਜੋ ਨਜ਼ਰਾਨਾ ਮੈਨੂੰ ਭੇਟ ਕਰਨ ਸ਼ਸਤਰਾਂ ਸ਼ਸਤਰ ਲਿਆ। ਜ਼ੁਲਮ ਦੀ ਇੰਤਹਾ।
Gyani Sant Singh Maskeen ਜੀ ਨੇ ਅੱਜ ਦੀ ਕਥਾ ਦੇ ਵਿੱਚ ਅਰਦਾਸ ਦੀ ਤਾਕਤ ਦੱਸੀ ਕਿ ਅਰਦਾਸ ਦੀ ਕੀ ਤਾਕਤ ਹੈਗੀ ਹੈ। ਜਦੋਂ ਅਸੀਂ ਸੱਚੇ ਮਨ ਦੇ ਨਾਲ ਰੱਬ ਨੂੰ ਪੁਕਾਰੀਦਾ ਹੈ ਤੇ ਕਿਸ ਤਰ੍ਹਾਂ ਰੱਬੁਲ ਇੱਜ਼ਤ ਦੀ ਜ਼ਾਤ ਇਨਸਾਨ ਨੂੰ ਦੁੱਖਾਂ ਚੋਂ, ਪਰੇਸ਼ਾਨੀਆਂ ਚੋਂ, ਮੁਸੀਬਤਾਂ ਚੋਂ ਕੱਢ ਲੈਂਦੀ ਹੈਗੀ ਹੈ, ਇਹਦਾ ਉਸਨੂੰ ਅੰਦਾਜ਼ਾ ਵੀ ਨਹੀਂ ਹੁੰਦਾ, ਕਿਉਂਕਿ ਉਹ ਵਾਹਿਦ ਕਾਦਰ ਹੈ, ਮੁਤਲਿਕ ਹੈ, ਇਸ ਕਾਇਨਾਤ ਨੂੰ ਬਣਾਉਣੇ ਵਾਲਾ ਹੈ, ਉਸ ਤੋਂ ਇਲਾਵਾ ਕੋਈ ਨਹੀਂ ਹੈ। ਉਹੀ ਹੈ ਕਿ ਜਿਹੜਾ ਇਨਸਾਨ ਦੀ ਦੁੱਖ ਤਕਲੀਫ ਨੂੰ ਸਮਝਦਾ ਹੈ ਔਰ ਉਸ ਨੂੰ ਦੂਰ ਕਰਨੇ ਦੀ ਵੀ ਕੋਸ਼ਿਸ਼ ਕਰਦਾ ਹੈ। ਲੇਕਿਨ ਕਦੋਂ? ਜਦੋਂ ਅਸੀਂ ਮਨ ਨਾਲ ਉਹਨੂੰ ਜੁੜੀਦਾ ਹੈ, ਮਨ ਨਾਲ ਉਹਨੂੰ ਪੁਕਾਰੀਦਾ ਹੈ। ਔਰ ਜਦੋਂ ਅਸੀਂ ਮਨੋਂ ਉਹਨੂੰ ਪੁਕਾਰਾਂਗੇ ਨਾ, ਚਾਹੇ ਅਸੀਂ ਦਿਹਾੜੀ ਦਾ ਦਸ ਵਾਰੀ ਵੀ ਪੁਕਾਰਾਂਗੇ, ਦਸ ਵਾਰੀ ਵੀ ਪੁਕਾਰ ਸੁਣੇਗਾ, ਕਿਉਂਕਿ ਉਹ ਉਸ ਆਪਣੇ ਬੰਦੇ ਤੋਂ ਰਾਜ਼ੀ ਹੁੰਦਾ ਹੈ ਜਿਹੜਾ ਦੁਨੀਆ ਦੀ ਹਰ ਫਿਕਰ ਤੋਂ ਆਜ਼ਾਦ ਹੋ ਕੇ ਹਰ ਚੀਜ਼ ਨੂੰ ਥੱਲੇ ਰੱਖ ਕੇ ਰੱਬ ਦੀ ਜ਼ਾਤ ਨੂੰ ਉੱਤੇ ਰੱਖਦਾ ਹੈ, ਰੱਬ ਦੀ ਜ਼ਾਤ ਨੂੰ ਅਹਿਮੀਅਤ ਦਿੰਦਾ ਹੈਗਾ ਵੈ। ਉਹ ਇਹ ਜਾਣਦਾ ਹੈ ਕਿ ਮੈਂ ਹੁਣ ਕਿਹਦੇ ਸਾਹਮਣੇ ਖੜਾ ਹਾਂ, ਮੈਂ ਕਿਹਦੇ ਕੋਲ ਮੰਗਣ ਆ ਹੈਗਾ। ਸਿਰਫ ਉਹੀ ਮੁਸ਼ਕਲ ਕੁਸ਼ਾ ਹੈ, ਉਹੀ ਮੁਸੀਬਤਾਂ ਦੂਰ ਕਰਨੇ ਵਾਲਾ ਹੈਗਾ। ਤੇ ਫਿਰ ਰੱਬ ਉਸ ਬੰਦੇ ਨੂੰ ਖਾਲੀ ਨਹੀਂ ਭੇਜਦਾ। ਪਰ ਜਦੋਂ ਅਸੀਂ ਦੁਆ ਤੇ ਮੰਗਣ ਦੇ ਹੀ ਹੁੰਦੀ ਦੇ ਹੁੰਨੇ ਆ, ਪਰ ਦਿਲ ਦਿਮਾਗ 'ਚ ਕੋਈ ਹੋਰ ਚੱਲਣ ਦਿਆ ਹੁੰਦਾ ਕਿ ਇੱਥੋਂ ਫਟਾਫਟ ਦੁਆ ਮੰਗ ਕੇ ਜਾਂਦੇ ਆ, ਫਲਾਨੇ ਨੂੰ ਜਾ ਕੇ ਕਹਿੰਦੇ ਹੈਗੇ ਆ ਤੂੰ ਸਿਫਾਰਿਸ਼ ਕਰ ਦੇ, ਤੂੰ ਇੰਝ ਕਰ ਦੇ, ਤੇਰੀ ਪਹੁੰਚ ਹੈਗੀ ਹੈ, ਫਿਰ ਸਾਡੀ ਅਰਦਾਸ ਨਹੀਂ ਸੁਣੀ ਜਾਂਦੀ।
ਕਿਉਂਕਿ ਅਸੀਂ ਰੱਬ ਦੀ ਜ਼ਾਤ ਤੇ ਭਰੋਸਾ ਨਹੀਂ ਕਰਨ ਦੇ, ਤੇ ਜਿਹੜਾ ਬੰਦਾ ਹੈ ਉਹਦੇ ਉੱਤੇ ਭਰੋਸਾ ਕਰਨ ਨਹੀਂ ਹੈਗਾ ਜਿਹੜਾ ਕਿ ਰੱਬ ਦਾ ਪੈਦਾ ਕੀਤਾ ਹੈ। ਤੇ ਜਿਹੜਾ ਉਸ ਤੋਂ ਉੱਤੇ ਹੈ ਉਹਦੀ ਕਿੰਨੀ ਤਾਕਤ ਹੋਏਗੀ, ਉਹਦੀ ਕਿੰਨੀ ਪਾਵਰ ਹੋਏਗੀ, ਇਹਦਾ ਸਾਨੂੰ ਅੰਦਾਜ਼ਾ ਹੀ ਨਹੀਂ ਹੈਗਾ। ਇਸ ਲਈ ਸਾਡੇ ਇਹ ਜਿਹੜੀਆਂ ਦੁਆਵਾਂ ਸੁਣੀਆਂ ਨਹੀਂ ਜਾਂਦੀਆਂ। ਅਸੀਂ ਮਨੋਂ ਪੂਰੇ ਯਕੀਨ ਦੇ ਨਾਲ ਕਦੀ ਪੁਕਾਰਿਆ ਹੀ ਨਹੀਂ ਰੱਬ ਨੂੰ। ਅਗਰ ਪੂਰੇ ਯਕੀਨ ਨਾਲ ਪੁਕਾਰੀਏ ਨਾ ਕਿ ਸਿਰਫ ਉਹਨੇ ਹੀ ਦੇਣਾ ਹੈ ਔਰ ਉਹਨੇ ਹੀ ਜਿਹੜਾ ਵਾ ਸਾਡੀ ਮੁਸ਼ਕਲ ਪਰੇਸ਼ਾਨੀ ਦੂਰ ਕਰਨੀ ਹੈ, ਤੇ ਫਿਰ ਯਕੀਨਨ ਉਹ ਕਰਦਾ ਹੈ, ਉਸ ਤੋਂ ਇਲਾਵਾ ਕੋਈ ਨਹੀਂ ਹੈ। ਦੂਸਰਾ ਵੀਰੋ, ਰੱਬ ਦੀ ਖੁਸ਼ੀ ਹਾਸਲ ਕਰਨ ਦਾ ਜਿਹੜਾ ਤਰੀਕਾ ਹੈ ਇਨਸਾਨੀਅਤ ਦੇ ਭਲੇ ਦਾ, ਭਲੇ ਦੇ ਜ਼ਰੀਏ ਤੁਸੀਂ ਰੱਬ ਦੀ ਖੁਸ਼ੀ ਹਾਸਲ ਕਰ ਸਕਦੇ ਹੋ, ਕਿਉਂਕਿ ਇਨਸਾਨੀਅਤ ਦੇ ਉੱਤੇ ਰਹਿਮ ਕਰਨਾ, ਉਹਨਾਂ ਨੂੰ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ, ਇਹ ਰੱਬੁਲ ਇੱਜ਼ਤ ਦੀ ਜਿਹੜੀ ਹੈ ਸਿਫਤ ਹੈਗੀ ਹੈ, ਬੰਦਿਆਂ ਦੀ ਸਿਫਤ ਨਹੀਂ ਹੈ। ਇਨਸਾਨ ਐਡਾ ਜ਼ਰਫ ਨਹੀਂ ਰੱਖਦਾ ਹੈਗਾ, ਲੇਕਿਨ ਜਿਹੜਾ ਰੱਖਦਾ ਹੈ ਨਾ, ਫਿਰ ਰੱਬ ਉਹਨੂੰ ਦਸ ਗੁਣਾ ਨਵਾਜ਼ ਕੇ ਦਿੰਦਾ ਹੈ, ਕਿਉਂਕਿ ਰੱਬ ਕਿਸੇ ਦਾ ਅਹਿਸਾਨ ਵੀ ਨਹੀਂ ਰੱਖਦਾ ਆਪਣੇ ਉੱਤੇ ਕਿ ਅਗਰ ਉਹਦੀ ਕੋਈ ਰਾਹ 'ਚ ਇੱਕ ਰੁਪਇਆ ਖਰਚ ਕਰਦਾ, ਉਹਨੂੰ ਦਸ ਦਿੰਦਾ ਹੈ ਕਿ ਬੰਦਿਆ ਤੂੰ ਅਗਰ ਤੂੰ ਇੱਕ ਕਰੇਂਗਾ ਤਾਂ ਮੈਂ ਤੈਨੂੰ ਆਪਣੀ ਜ਼ਾਤ ਦੇ ਮੁਤਾਬਕ ਤੈਨੂੰ ਫਿਰ ਨਵਾਜ਼ਾਂਗਾ, ਔਰ ਰੱਬ ਫਿਰ ਉਹਨੂੰ ਦਿੰਦਾ ਹੈ। ਇਹ ਤੁਸੀਂ ਗੁਰਦੁਆਰਿਆਂ 'ਚ ਹੀ ਦੇਖ ਲਓ, ਲੰਗਰ ਲਾਇਆ ਜਾਂਦਾ ਹੈ, ਆਪਣੀ ਮਦਦ ਆਪ ਦੇ ਤਹਿਤ ਲਾਇਆ ਜਾਂਦਾ ਹੈਗਾ। ਕੋਈ ਖਾਸ ਹਕੂਮਤ ਵੱਲੋਂ ਨਹੀਂ ਰਕਮ ਮਿਲਦੀ ਹੈ ਉਸ ਲੰਗਰ ਲਾਉਣ ਵਾਸਤੇ, ਲੇਕਿਨ ਆਪਣੀ ਮਦਦ ਆਪ ਦੇ ਤਹਿਤ ਲਾਇਆ ਜਾਂਦਾ ਹੈਗਾ ਵਾ, ਇਨਸਾਨੀਅਤ ਦੇ ਭਲੇ ਵਾਸਤੇ ਲਾਇਆ ਜਾਂਦਾ ਹੈਗਾ। ਔਰ ਦੇਖੋ ਉਹਦੇ 'ਚ ਬਰਕਤ ਪੈ ਰਹੀ ਹੈ, ਕੋਈ ਨਾ ਕੋਈ ਐਸੇ ਵਸੀਲੇ ਬਣ ਰਹੇ ਆ ਕਿ ਉਹ ਕੰਮ ਘਟਣ ਦੀ ਬਜਾਏ ਵਧਦਾ ਜਾ ਰਿਹਾ। ਕਦੋਂ ਵਧਦਾ ਜਾ ਰਿਹਾ? ਕਿਉਂਕਿ ਖੈਰ ਦਾ ਕੰਮ ਹੈ, ਭਲਾਈ ਦਾ ਕੰਮ ਹੈ, ਇਨਸਾਨੀਅਤ ਦਾ ਉਹਦੇ ਵਿੱਚ ਭਲਾ ਹੈ ਔਰ ਹਰ ਧਰਮ ਵਾਲੇ ਦਾ ਭਲਾ ਹੈ। ਪਿਆਰ ਮੁਹੱਬਤ ਵੰਡਿਆ ਜਾ ਰਿਹਾ ਹੈ, ਸਕੂਨ ਵੰਡਿਆ ਜਾ ਰਿਹਾ ਹੈ, ਭੁੱਖ ਮਿਟਾਈ ਜਾ ਰਹੀ ਹੈ। ਇਸ ਤੋਂ ਵੱਡੀ ਇਨਸਾਨੀਅਤ ਦੀ ਖਿਦਮਤ ਕੀ ਹੋ ਸਕਦੀ ਹੈਗੀ ਹੈ? ਇਹ ਇੱਕ ਜ਼ਿੰਦਾ ਮਿਸਾਲ ਹੈ ਰੱਬ ਦੀ ਖੁਸ਼ੀ ਹਾਸਲ ਕਰਨੇ ਦੀ ਕਿ ਜਿਹੜਾ ਬੰਦਾ ਰੱਬ ਨਾਲ ਜੁੜ ਜਾਂਦਾ ਹੈ, ਰੱਬ ਦੀ ਖੁਸ਼ੀ ਨੂੰ ਸਿਰਫ ਮੱਦੇਨਜ਼ਰ ਰੱਖਦਾ ਹੈਗਾ ਵਾ, ਰੱਬ ਫਿਰ ਕਿਸ ਤਰ੍ਹਾਂ ਵਾਧੇ ਪਾਉਂਦਾ ਹੈਗਾ ਵਾ, ਇਹ ਤੁਸੀਂ ਮਨ ਗੁਰਦੁਆਰਿਆਂ 'ਚ ਜਾ ਕੇ ਦੇਖ ਸਕਦੇ ਜੇ, ਉਹਨਾਂ ਦੇ ਲੰਗਰਾਂ 'ਚ ਜਿਹੜਾ ਵਾਧਾ ਪੈ ਰਿਹਾ ਉਹਨੂੰ ਦੇਖ ਸਕਦੇ ਜੇ। ਫਿਰ ਉਹ ਤੁਹਾਨੂੰ ਇਹ ਕਥਾ ਕਹਿੰਦੀ ਲੱਗੀ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।